ਬੀਜੇਪੀ ਆਗੋਰਮ ਨਿਤ ਬਿੱਟੂ ਨੇ ਕਾਂਗਰਸ ਤੇ ਨਿਸ਼ਾਨੇ ਸਾਧੇ ਹਨ ਉਹਨਾਂ ਨੇ ਇੱਕ ਵੀਡੀਓ ਸਾਂਝਾ ਕੀਤਾ ਹੈ ਜਿਸ 'ਚ ਰਵਨੀਤ ਬਿੱਟੂ ਕਹਿ ਰਹੇ ਨੇ ਕਿ ਜੋ ਪਾਰਟੀਆਂ ਆਪਣਾ ਇਤਿਹਾਸ ਭੁੱਲ ਜਾਣ ਉਹਨਾਂ ਦਾ ਕਦੇ ਵੀ ਨਾਮੋਂ ਨਿਸ਼ਾਨ ਨਹੀਂ ਰਹਿਦਾ ਇਸ ਤੋਂ ਇਲਾਵਾ ਪਾਰਟੀ ਤੇ ਉਹਨਾਂ ਨੇ ਹੋਰ ਵੀ ਕਈ ਨਿਸ਼ਾਨੇ ਸਾਧੇ ਦੇਖੋ ਜੋ ਆਪਣਾ ਪਾਰਟੀਆਂ ਜੋ ਕੋਈ ਵੀ ਆਪਣਾ ਇਤਿਹਾਸ ਭੁੱਲ ਜੇ ਆਪਣਾ ਵਿਰਸਾ ਭੁੱਲ ਜੇ ਉਹਨਾਂ ਦੇ ਕਦੇ ਨੋ ਨਿਸ਼ਾਨ ਨਹੀਂ ਰਹਿੰਦੀ ਅੱਜ ਇਸੇ ਤਰੀਕੇ ਨਾਲ ਕਾਂਗਰਸ ਪਾਰਟੀ ਮੈਂ ਸਾਰੇ ਕਾਂਗਰਸ ਪਾਰਟੀ ਦੇ ਵਰਕਰਾਂ ਨੂੰ ਕਹਿਣਾ ਚਾਹੁੰਦਾ ਵੀ ਇਹ ਪਾਰਟੀ ਤੁਹਾਡੇ ਲਈ ਨਹੀਂਗੀ ਇਸ ਕਰਕੇ ਤੁਸੀਂ ਇਸ ਪਾਰਟੀ ਦਾ ਸਾਰੇ ਲੜ ਛੱਡ ਕੇ ਤੁਸੀਂ ਜਿੱਥੇ-ਜਿੱਥੇ ਤੁਹਾਡੇ ਪਾਰਟੀ 'ਚ ਤੁਹਾਨੂੰ ਸਥਾਨ ਮਿਲਦਾ ਏ ਉੱਥੇ ਜਾਓ ਕਿਉਂਕਿ ਅੱਜ ਸਭ ਤੋਂ ਵੱਡਾ ਸ਼ਹਿਰ ਲੁਧਿਆਣਾ ਪੰਜਾਬ ਦਾ ਜਿੱਥੇ ਕਾਂਗਰਸ ਪਾਰਟੀ ਦਾ ਦਫਤਰ ਜਿੱਥੋਂ ਮੈਂ ਸਮਝਦਾ ਏਡੇ ਬڑے ਲੀਡਰ ਅਮਰ ਸ਼ਹੀਦ ਸਰਦਾਰ ਬਿਆਨ ਸਿੰਘ ਜੀ ਜਿਹੜੇ ਇੱਥੇ ਜ਼ਿਲ੍ਹਾ ਪ੍ਰਧਾਨ ਬਹਿ ਕੇ ਕੁਰਸੀ ਤੇ ਬੈਠਦੇ ਰਹੇ ਉਦੋਂ ਤੱਕ ਪੰਜਾਬ ਦੇ ਪ੍ਰਧਾਨ ਕਾਂਗਰਸ ਦੇ ਬਣ ਕੇ ਇੱਥੇ ਬੈਠਦੇ ਰਹੇ ਸੀਐਮ ਬਣ ਕੇ ਇੱਥੇ ਬੈਠਦੇ ਰਹੇ ਇੱਥੇ ਸਾਡੇ ਸਤਕਾਰਯੋਗ ਸਤਪਾਲ ਮਿੱਤਲ ਜੀ ਸਾਡੇ ਸਤਕਾਰਯੋਗ ਪਾਂਡੇ ਜੀ ਤੇ ਸਾਡੇ ਅਨੇਕਾਂ ਸ਼ਹੀਦ ਕਾਂਗਰਸ ਦੇ ਜਿਹੜੇ ਉਹ ਇਸ ਦਫਤਰ ਬੰਦੇ ਰੇ ਇੱਥੇ ਵਿਉਂਤਬੰਦੀਆਂ ਬਣਾਉਂਦੇ ਰਹੇ ਕਿਵੇਂ ਕਾਂਗਰਸ ਪਾਰਟੀ ਨੂੰ ਖੜਾ ਕਰਨਾ ਕਿਵੇਂ ਅਤਵਾਦ ਦੇ ਨਾਲ ਲੜਾਈ ਲੜੀ ਕਿਵੇਂ ਪੰਜਾਬ ਚਮਨ ਸ਼ਾਂਤੀ ਲਿਆਂਦੀ ਇਹ ਲੁਧਿਆਣੇ ਦਾ ਪੰਜਾਬ ਦਾ ਮੈਂ ਸਮਝਦਾ ਹਜ਼ਾਰਾਂ ਹਜ਼ਾਰਾਂ ਕਾਂਗਰਸੀ ਚਾਰ-ਚਾਰ ਪੀੜੀਆਂ ਇਸ ਦਫ਼ਤਰ ਦੇ ਵਿੱਚ ਆ ਕੇ ਕਾਂਗਰਸ ਨੂੰ ਤਕੜਾ ਕਰ ਦੇ ਰਹੀਆਂ ਅੱਜ ਅਫਸੋਸ ਹੋਇਆ ਅਫਸੋਸ ਹੋਇਆ ਵੀ ਅੱਜ ਉਸ ਕਾਂਗਰਸ ਭਵਨ ਉਸ ਕੌਂਗਰਸ ਦੇ ਦਫਤਰ ਦੇ ਵਿੱਚ ਸਮਾਨ ਚੱਕ ਕੇ ਬਾਹਰ ਸੜ ਦਿੱਤਾ ਜਾਵੇ ਠੀਕ ਮੈਂ ਵੀ ਉੱਥੇ ਐਮਪੀ ਰਹਾ ਗੱਲਾਂ ਚੱਲਦੀਆਂ ਸੀ ਵੀ ਚੰਗੀ ਤਰੀਕੇ ਨਾਲ ਕਿਤੇ ਦਫਤਰ ਬਣਾਉਣਾ ਕਿਸ ਤਰੀਕੇ ਨਾਲ ਬਣਾਉਣਾ ਉਹ ਚਲੋ ਗੱਲਾਂ ਚਿਰ ਮੈਂ ਪਹਿਣਾ ਚਾਹੁੰਦਾ ਪਰ ਅੱਜ ਬਹੁਤ ਦੁੱਖ ਹੋਇਆ ਵੀ ਇਹ ਪਾਰਟੀ ਜਿਹੜੇ ਆਪਣੇ ਦਫਤਰਾਂ ਨੂੰ ਨਹੀਂ ਬਚਾ ਸਕੀ ਅੱਗੇ ਵੀ ਇਹਨਾਂ ਦੇ ਕਿੱਡੇ ਕਿੱਡੇ ਕਪਲੇ ਨੇ ਜਿਹੜੇ ਉਹ ਕਿਸ ਤਰੀਕੇ ਨਾਲ ਇਹਨਾਂ ਨੇ ਬਿਲਡਿੰਗਾਂ ਬਣਾਈਆਂ ਏ ਗਾਂਧੀ ਫੈਮਲੀ ਨੇ ਕਿਸ ਤਰੀਕੇ ਨਾਲ ਰੌਲੇ ਪੈ ਰਹੇ ਆ ਸੀਬੀਆਈ ਦੇ ਕੇਸ ਪਏ ਹੋਏ ਆ ਉਹ ਬਿਲਡਿੰਗਾਂ ਦੇ ਵੀ ਰੌਲੇ ਚੱਲਦੇ ਆ ਪਰ ਜਿਹੜੀ ਆਪਣੀ ਬਿਲਡਿੰਗ ਜਿੱਥੇ ਖੂਨ ਪਸੀਨਾ ਕਾਂਗਰਸ ਦਾ ਡੋਲਿਆ ਏ ਪਤਾ ਨਹੀਂ अनेका ਵਾਰ 15 ਅਗਸਤ 26 ਜਨਵਰੀ ਨੂੰ ਇੱਥੇ ਝੰਡੇ ਲਹਿਰਾਏ ਆ ਅੱਜ ਮੈਂ ਵਰਕਰ ਨੂੰ ਕਹਿਣਾ ਚਾਹਨਾ ਕਾਂਗਰਸ ਦੇ ਨੂੰ ਵੀ ਕਿੰਨਾ ਦਿਲ ਟੁੱਟਿਆ ਹੋਊ ਅੱਜ ਇਸੇ ਕਰਕੇ ਪਾਰਟੀਆਂ ਛੱਡੀਆਂ ਨੇ ਕਿ ਇੱਥੇ ਕੋਈ ਕਦਰਾਂ ਕੀਮਤਾਂ ਨਹੀਂ ਅੱਜ ਹੋਰ ਮਨ ਟੁੱਟਿਆ ਵੀ ਅੱਜ ਆਪਣਾ ਦਫ਼ਤਰ ਆ ਜਿਹੜਾ ਉਹ ਵੀ ਕਾਂਗਰਸ ਪਾਰਟੀ ਅੱਜ ਸੰਭਾਲ ਨਹੀਂ ਸਕੀ ਤੇ ਮੈਂ ਫੇਰ ਦੁਬਾਰਾ ਕਹਿਣਾ ਸਾਰੀ ਕਾਂਗਰਸ ਪਾਰਟੀ ਦੇ ਵਰਕਰਾਂ ਨੂੰ ਤੁਹਾਡੀ ਕਿਤੇ ਵੀ ਇਸ ਕਾਂਗਰਸ ਪਾਰਟੀ 'ਚ ਕੋਈ ਇੱਜ਼ਤ ਨਹੀਂ ਕੋਈ ਸਥਾਨ ਨਹੀਂ ਸਿਰਫ ਇਲੈਕਸ਼ਨਾਂ ਤੱਕ ਕਿਉਂਕਿ ਅੱਜ ਕਾਂਗਰਸ ਪਾਰਟੀ ਘਰਾਂ ਤੋਂ ਚੱਲਦੀ ਆ ਅੱਜ ਕਾਂਗਰਸ ਪਾਰਟੀ ਕਾਂਗਰਸ ਦੇ ਦਫ਼ਤਰਾਂ ਤੋਂ ਨਹੀਂ ਉਹਨਾਂ ਨੂੰ ਕੋਈ ਇਮੀਅਤ ਨਹੀਂ ਸਿਰਫ ਅੱਜ ਜਿਹੜੇ ਕਾਂਗਰਸ ਦੇ ਲੀਡਰ ਨੇ ਉਹਨਾਂ ਦੇ ਹਰ ਦੇ ਪਾਰਟੀ ਘਰੋਂ ਚੱਲਦੀ ਆ ਹਰ ਇੱਕ ਦੀ ਪਾਰਟੀ ਜਿਹੜੀ ਆ ਉਹ ਅਲੱਗ-ਅਲੱਗ ਹੋ ਗਈ ਹਿੱਸਿਆਂ 'ਚ ਵੰਡੀ ਗਈ ਹਰੇਕ ਆਪਣੇ ਘਰੇ ਹਰ ਵਰਕਰ ਨੂੰ ਤੇ ਛੋਟੇ ਲੀਡਰ ਨੂੰ ਬਣਾਉਣਾ ਚਾਹਦਾ ਵੀ ਮੇਰੇ ਘਰੇ ਹਾਜ਼ਰੀ ਪਰੇ ਉਹਨੂੰ ਕੋਈ ਕਾਂਗਰਸ ਭਵਨ ਦਾ ਜਿਹੜਾ ਸਾਂਝਾ ਹੁੰਦਾ ਅੱਜ ਕੋਈ ਮਹੱਤਤ ਨਹੀਂ ਰਹਿ ਗਈ ਅੱਜ ਬੀਜੇਪੀ ਦਾ ਦਫ਼ਤਰ ਦੇਖੋ ਕਿਸ ਤਰੀਕੇ ਨਾਲ ਖੂਬਸੂਰਤ ਦਫ਼ਤਰ ਬਣਿਆ ਹੈ ਕਿਸ ਤਰੀਕੇ ਨਾਲ ਉੱਥੇ ਹਰ ਲੀਡਰ ਹਰ ਵਰਕਰ ਨੂੰ ਕਮਰਾ ਮਿਲਦਾ ਜਗ੍ਹਾ ਮਿਲਦੀ ਆ ਖੂਬਸੂਰਤ ਕਮਰੇ ਬਣਾਏ ਨੇ ਹਰ ਫੈਸਿਲਿਟੀ ਉੱਥੇ ਆ ਤੇ ਉਹ ਪਾਰਟੀਆਂ ਵਧਣਗੀਆਂ ਵਧਣਗੀਆਂ ਉਹ ਪਾਰਟੀਆਂ ਅੱਗੇ ਵਧਣਗੀਆਂ ਵਧਣਗੀਆਂ ਇਸ ਕਰਕੇ ਕਾਂਗਰਸ ਪਾਰਟੀ ਹੈ ਜਿਹੜੀ ਉਹ ਮੈਂ ਸਮਝਦਾ ਟੋਟਲੀ ਆਪਣਾ ਵਿਰਸਾ ਆਪਣਾ ਇਤਿਹਾਸ ਭੁੱਲ ਚੁੱਕੀ ਆ ਅੱਜ ਮਤਲਬ ਇੱਕ ਇੱਕ ਪੋਲੀਟੀਕਲ ਪਾਰਟੀ ਦੇ ਵਰਕਰ ਦਾ ਦੁੱਖ ਮੈਂ ਇਹ ਗੱਲ ਕਹਿ ਰਿਹਾ ਹਾਂ ਹੈ ਇਸੇ ਕਰਕੇ ਪਾਰਟੀਆਂ ਪਿੱਛੇ ਜਾ ਰਹੀਆਂ ਇਸੇ ਕਰਕੇ ਪਾਰਟੀਆਂ ਛੱਡੀਆਂ ਜਾ ਰਹੀਆਂ ਕਿ ਇਹਦੇ ਵਿੱਚ ਕਿਸੇ ਨੂੰ ਕੋਈ ਵੱਡੇ ਲੀਡਰਾਂ ਨੂੰ ਬਿਲਕੁਲ ਕੋਈ ਅਹਿਮੀਅਤ ਨਹੀਂਗੀ ਸਿਰਫ ਨਿੱਜ ਨਿੱਜ ਹੋ ਗਏ ਧੰਨਵਾਦ